ਭਰੋਸਾ ਤਾਂ ਸਾਹਾਂ ਦਾ ਵੀ ਨਹੀਂ, ਅਸੀਂ ਇਨਸਾਨਾਂ ਦਾ ਕਰ ਬੈਠਦੇ ਹਾਂ। ਸਮੁੰਦਰ ਸਭ ਲਈ ਇੱਕ ਹੈ। ਕੁਝ ਉਸ ਵਿੱਚ ਮੋਤੀ ਲੱਭਦੇ ਨੇ, ਕਈ ਮੱਛੀਆਂ, ਕਈ ਸਿਰਫ਼ ਪੈਰ ਹੀ ਗਿੱਲੇ ਕਰਦੇ ਨੇ, ਕੁਝ ਤਰਦੇ ਨੇ, ਕੁਝ ਲਹਿਰਾਂ ਦਾ ਅਨੰਦ ਉਠਾਉਂਦੇ ਨੇ, ਕਈ ਡੁੱਬ ਵੀ ਜਾਂਦੇ ਨੇ। ਜ਼ਿੰਦਗੀ ਵੀ ਸਮੁੰਦਰ ਦੀ ਤਰ੍ਹਾਂ ਹੀ ਹੈ। ਇਹ ਸਿਰਫ਼ ਸਾਡੇ 'ਤੇ ਨਿਰਭਰ ਕਰਦਾ ਹੈ ਕਿ ਅਸੀਂ ਸਮੁੰਦਰ ਰੂਪੀ ਜੀਵਨ 'ਚੋਂ ਕੀ ਪ੍ਰਾਪਤ ਕਰਨਾ ਚਾਹੁੰਦੇ ਹਾਂ, ਅਸੀਂ ਕੀ ਛੱਡਣਾ ਹੈ, ਕੀ ਲੱਭਣਾ ਹੈ। ਜਿਸਨੂੰ ਕੋਈ ਨਹੀਂ ਜਾਣਦਾ, ਉਸਨੂੰ ਰੱਬ ਜਾਣਦਾ ਹੈ। ਰਾਜ਼ ਨੂੰ ਰਾਜ਼ ਨਾ ਸਮਝੋ, ਉਹ ਸਭ ਜਾਣਦਾ ਹੈ। ਬਹੁਤ ਅਕਲਮੰਦ ਹੁੰਦਾ ਉਹ ਇਨਸਾਨ ਜੋ ਅੰਜਾਮ ਨੂੰ ਸੋਚ ਕੇ ਕੰਮ ਕਰੇ। ਜ਼ਿੰਦਗੀ ਸਸਤੀ ਹੀ ਹੁੰਦੀ ਹੈ, ਬੱਸ ਗੁਜ਼ਾਰਨ ਦੇ ਤਰੀਕੇ ਮਹਿੰਗੇ ਹੁੰਦੇ ਨੇ। ਉਹਨਾਂ ਦੇ ਕਰਜ਼ਦਾਰ ਤੇ ਵਫ਼ਾਦਾਰ ਹਮੇਸ਼ਾ ਰਹੋ ਜਿਨ੍ਹਾਂ ਨੇ ਤੁਹਾਡਾ ਬੁਰੇ ਵਕਤ ਵਿੱਚ ਸਾਥ ਦਿੱਤਾ ਹੋਵੇ। ਦੁਆ ਕਦੇ ਸਾਥ ਨਹੀਂ ਛੱਡਦੀ ਤੇ ਬਦਦੁਆ ਕਦੇ ਪਿੱਛਾ ਨਹੀਂ ਛੱਡਦੀ। ਜੇ ਕੋਈ ਤੁਹਾਡੇ ਤੋਂ ਕੁਝ ਮੰਗੇ ਤਾਂ ਦੇ ਦਿਆ ਕਰੋ। ਸ਼ੁਕਰ ਕਰੋ ਪਰਮਾਤਮਾ ਨੇ ਤੁਹਾਨੂੰ ਦੇਣ ਵਾਲਿਆਂ 'ਚ ਰੱਖਿਆ, ਮੰਗਣ ਵਾਲਿਆਂ 'ਚ ਨਹੀਂ। ਮਾਂ ਭਲਾਂ ਪੜ੍ਹੀ-ਲਿਖੀ ਨਾ ਹੋਵੇ, ਪਰ ਸੰਸਾਰ ਦਾ ਦੁਰਲੱਭ ਗਿਆਨ ਸਾਨੂੰ ਮਾਂ ਤੋਂ ਹੀ ਮਿਲਦਾ ਹੈ। ਮਾਂ ਜੋ ਵੀ ਬਣਾਵੇ, ਖਾ ਲਿਆ ਕਰੋ, ਕਿਉਂਕਿ ਦੁਨੀਆ 'ਚ ਅਜਿਹੇ ਲੋਕ ਵੀ ਨੇ ਜਿਨ੍ਹਾਂ ਕੋਲ ਜਾਂ ਤਾਂ ਮਾਂ ਨਹੀਂ ਜਾਂ ਖਾਣਾ ਨਹੀਂ। ਜੀਵਨ 'ਚ ਤਕਲੀਫ਼ ਸਿਰਫ਼ ਉਹਨਾਂ ਨੂੰ ਆਉਂਦੀ ਹੈ ਜੋ ਹਰ ਜ਼ਿੰਮੇਵਾਰੀ ਉਠਾਉਣ ਨੂੰ ਤਿਆਰ ਰਹਿੰਦੇ ਹਨ ਤੇ ਜ਼ਿੰਮੇਵਾਰੀ ਲੈਣ ਵਾਲੇ ਕਦੇ ਹਾਰਦੇ ਨਹੀਂ ਹੁੰਦੇ, ਜਾਂ ਤਾਂ ਉਹ ਜਿੱਤਦੇ ਨੇ ਜਾਂ ਸਿੱਖਦੇ ਨੇ। ਹਰ ਚੀਜ਼ ਉੱਥੇ ਹੀ ਮਿਲ ਜਾਂਦੀ ਹੈ ਜਿੱਥੇ ਉਹ ਗੁਆਚੀ ਹੈ, ਪਰ ਵਿਸ਼ਵਾਸ ਉੱਥੇ ਕਦੇ ਨਹੀਂ ਮਿਲ ਸਕਦਾ ਜਿੱਥੇ ਇੱਕ ਵਾਰ ਗੁਆਚ ਜਾਵੇ। ਧਨ, ਗਿਆਨ ਤੇ ਵਿਸ਼ਵਾਸ ਤਿੰਨੋਂ ਬਹੁਤ ਪੱਕੇ ਦੋਸਤ ਸੀ। ਤਿੰਨੋਂ ਹਮੇਸ਼ਾ ਨਾਲ-ਨਾਲ ਰਿਹਾ ਕਰਦੇ। ਇੱਕ ਵਕਤ ਅਜਿਹਾ ਵੀ ਆਇਆ ਕਿ ਤਿੰਨਾਂ ਨੂੰ ਵਿਛੜਨਾ ਪਿਆ। ਵਿਛੜਦੇ ਵਕਤ ਤਿੰਨਾਂ ਨੇ ਇੱਕ ਦੂਸਰੇ ਨੂੰ ਪੁੱਛਿਆ ਕਿ ਦੋਸਤ, ਹੁਣ ਕਿੱਥੇ ਮਿਲਾਂਗੇ? ਧਨ ਨੇ ਜਵਾਬ ਦਿੱਤਾ, ਮੈਂ ਧਨਵਾਨ ਲੋਕਾਂ ਕੋਲ ਮਿਲਾਂਗਾ। ਗਿਆਨ ਨੇ ਕਿਹਾ, ਮੈਂ ਵਿਦਿਆਲਿਆ 'ਤੇ ਮਿਲਾਂਗਾ। ਵਿਸ਼ਵਾਸ ਚੁੱਪ ਸੀ। ਉਹ ਇਹਨਾਂ ਦੋਵਾਂ ਦੀਆਂ ਗੱਲਾਂ ਸੁਣ ਕੇ ਰੋਣ ਲੱਗਿਆ। ਉਹਨਾਂ ਨੇ ਉਸਨੂੰ ਪੁੱਛਿਆ, ਰੋ ਕਿਉਂ ਰਿਹੈਂ, ਤੂੰ ਵੀ ਦੱਸ ਤੂੰ ਕਿੱਥੇ ਮਿਲੇਂਗਾ? ਉਸਨੇ ਉਦਾਸ ਹੋ ਕੇ ਕਿਹਾ, ਮੈਂ ਤਾਂ ਇੱਕ ਵਾਰ ਚਲਿਆ ਗਿਆ, ਦੁਬਾਰਾ ਨਹੀਂ ਮਿਲਾਂਗਾ। ਜੀਵਨ ਵਿੱਚ ਹਰ ਚੀਜ਼ ਦਾ ਫਾਇਦਾ ਉਠਾਓ, ਪਰ ਕਿਸੇ ਦੇ ਵਿਸ਼ਵਾਸ ਦਾ ਫਾਇਦਾ ਕਦੇ ਨਾ ਉਠਾਓ। ਜੋ ਮੁਫ਼ਤ ਹੈ, ਉਹੀ ਸਭ ਤੋਂ ਕੀਮਤੀ ਹੈ, ਜਿਵੇਂ ਨੀਂਦ, ਸ਼ਾਂਤੀ, ਆਨੰਦ, ਹਵਾ, ਪਾਣੀ, ਪ੍ਰਕਾਸ਼ ਤੇ ਸਭ ਤੋਂ ਜ਼ਿਆਦਾ ਕੀਮਤੀ ਹੈ ਸਾਡੇ ਸਾਹ।
ਇੱਕ 80 ਸਾਲ ਦੇ ਬਜ਼ੁਰਗ ਦਾ ਦਿਲ ਦੇ ਅਪਰੇਸ਼ਨ ਹੋਇਆ। ਬਿੱਲ ਆਇਆ 8 ਲੱਖ ਰੁਪਏ। ਬਿੱਲ ਨੂੰ ਵੇਖਦੇ ਹੀ ਬਜ਼ੁਰਗ ਰੋਣ ਲੱਗ ਪਿਆ। ਡਾਕਟਰ ਨੇ ਕਿਹਾ, "ਰੋਵੋ ਨਾ, ਅਸੀਂ ਬਿੱਲ ਨੂੰ ਥੋੜ੍ਹਾ ਘੱਟ ਕਰ ਦਿੰਦੇ ਹਾਂ।" ਤਾਂ ਬਜ਼ੁਰਗ ਨੇ ਕਿਹਾ, "ਬਿੱਲ ਤਾਂ ਬਹੁਤ ਘੱਟ ਹੈ, 10 ਲੱਖ ਵੀ ਹੁੰਦਾ ਤਾਂ ਵੀ ਮੈਂ ਦੇ ਦਿੰਦਾ। ਰੋਣਾ ਤਾਂ ਇਸ ਲਈ ਐ ਕਿ ਜਿਸ ਪਰਮਾਤਮਾ ਨੇ 80 ਸਾਲ ਇਸ ਦਿਲ ਨੂੰ ਸੰਭਾਲਿਆ, ਉਸਨੇ ਇੱਕ ਰੁਪਈਆ ਨਹੀਂ ਮੰਗਿਆ। ਤੁਸੀਂ ਤਾਂ ਸਿਰਫ਼ 3 ਘੰਟੇ ਸੰਭਾਲਿਆ 8 ਲੱਖ ਰੁਪਏ ਵਿੱਚ। ਮੇਰੇ ਈਸ਼ਵਰ ਨੂੰ ਕਿੰਨਾ ਖ਼ਿਆਲ ਰੱਖਦਾ ਸਾਡਾ। ਭਰੋਸੇ 'ਤੇ ਟਿਕੀ ਹੋਈ ਐ ਇਹ ਜ਼ਿੰਦਗੀ, ਨਹੀਂ ਤਾਂ ਕੌਣ ਕਹਿੰਦਾ। ਫਿਰ ਮਿਲਦੇ ਆਂ। ਕੁਝ ਜ਼ਿਆਦਾ ਖ਼ਵਾਹਿਸ਼ਾਂ ਨਹੀਂ ਇਹ ਜ਼ਿੰਦਗੀ ਤੇਰੇ ਤੋਂ, ਬਸ ਅਗਲਾ ਕਦਮ ਪਿਛਲੇ ਕਦਮ ਤੋਂ ਬਿਹਤਰ ਹੋਵੇ। ਜ਼ਿੰਦਗੀ 'ਚ ਹਰ ਕਿਸੇ ਦਾ ਫ਼ਾਇਦਾ ਉਠਾਓ, ਪਰ ਕਿਸੇ ਦੇ ਭਰੋਸੇ ਦਾ ਕਦੇ ਫ਼ਾਇਦਾ ਨਾ ਉਠਾਓ।